ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਵੱਲੋਂ ਅੱਜ ਸਾਰੀਆਂ ਸੰਗਤਾਂ ਨੂੰ ਇੱਕ ਖਾਸ ਸੁਨੇਹਾ ਅਸੀਂ ਦੇਣਾ ਚਾਹੁੰਦੇ ਹਾਂ। ਇਸ ਵਕਤ ਸਾਡੀ ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਬਾਬਾ ਪ੍ਰਗਟ ਦਾਸ ਜੀ, ਬਾਬਾ ਗੁਰਦੀਪ ਸਿੰਘ ਭੁੱਲਰ ਜੀ, ਭਾਈ ਮੁਖਤਿਆਰ ਸਿੰਘ ਜੀ, ਇੱਧਰ ਭਾਈ ਸਾਹਿਬ ਸਿੰਘ ਜੀ, ਰੰਮੀ ਸਹਿਗਲ ਜੀ, ਭਾਈ ਸੁਖਵਿੰਦਰ ਸਿੰਘ, ਸੋ ਇਹ ਸਾਰੇ ਜਿਹੜੇ ਵੀਰ ਆਪਾਂ ਬੈਠੇ ਆ, ਇਹ ਇੱਕ ਤਰੀਕ ਨੂੰ ਇੱਕ ਬਹੁਤ ਵੱਡਾ ਇਕੱਠ ਇਸ ਸਥਾਨ ਦੇ ਉੱਤੇ ਭਾਈ ਰਾਮ ਸਿੰਘ ਰਾਣਾ ਜੀ ਲੈ ਕੇ ਆ ਰਹੇ ਨੇ। ਉਹਨਾਂ ਦੇ ਨਾਲ ਕੱਲ ਬਾਬਾ ਜੀ ਕਾਲੀ ਮਾਤਾ ਮੰਦਿਰ ਤੋਂ ਪੀਠ ਅਧਿਅਕਸ਼ ਜਿਹੜੇ ਸੀਗੇ ਸ਼ੰਕਰਾਨੰਦ ਗਿਰੀ ਜੀ, ਉਹ ਵੀ ਨਾਲ ਆਏ, ਨਾਲ ਗਊ ਰਕਸ਼ਕ ਦਲ ਦੇ ਜਿਹੜੇ ਰਾਸ਼ਟਰੀ ਪ੍ਰਧਾਨ ਸਤੀਸ਼ ਕੁਮਾਰ ਜੀ ਆਏ ਸੀਗੇ।
ਹਾਂਜੀ ਹਾਂਜੀ,
ਸੋ ਉਹਨਾਂ ਨੇ ਆ ਕੇ ਗੱਲ ਕਹੀ ਵੀ ਅਸੀਂ ਇੱਕ ਤਰੀਕ ਨੂੰ ਵੱਡਾ ਇਕੱਠ ਲੈ ਕੇ ਆ ਰਹੇ ਹਾਂ। ਸੋ ਮੈਂ ਕਹਾਂਗਾ ਕਿ ਤੁਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੋ ਵੀ ਆਪਾਂ ਇਲਾਕੇ ਦੀਆਂ ਸੰਗਤਾਂ ਤੇ ਹੋਰ ਵੀ ਸਿੱਖ ਸੰਗਤਾਂ ਜਿਹੜੀਆਂ ਉਹ ਵੀ ਸਾਰੀਆਂ ਹੁੰਮ ਹੁਮਾ ਕੇ ਪਹੁੰਚਣ।
ਬਹੁਤ ਵਧੀਆ ਉਹਨਾਂ ਦਾ ਉਪਰਾਲਾ ਹੈ, ਜਿਵੇਂ ਕਿ ਗੋਲਡਨ ਹੱਟ ਵਾਲੇ ਰਾਮ ਸਿੰਘ ਜੀ ਆ ਰਹੇ ਨੇ ਅਤੇ ਜਿਹੜੇ ਪਟਿਆਲੇ ਤੋਂ ਆਪਣੇ ਪੁਜਾਰੀ ਸਾਹਿਬਾਨ ਆ ਰਹੇ ਨੇ।
ਜੀ
ਅਤੇ ਅੱਗੇ ਵੀ ਅਸੀਂ ਜਿੰਨੀ ਵੀ ਸੰਗਤ ਹੈ, ਗੁਰਸਿੱਖ ਸੰਗਤਾਂ ਜਾਂ ਕੋਈ ਵੀ ਕਿਸੇ ਵੀ ਧਰਮ ਦੀ ਕੋਈ ਸੰਗਤ ਹੈ, ਅਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਦੇ ਸਾਂਝੇ ਗੁਰੂ ਨੇ। ਇੱਕ ਤਰੀਕ ਨੂੰ, ਭਾਵ ਕਿ ਇੱਕ ਅਕਤੂਬਰ ਨੂੰ ਜ਼ਰੂਰ ਆਉਣਾ ਹੈ, ਕਿਉਂਕਿ ਬਾਰ੍ਹਾਂ ਤਰੀਕ ਨੂੰ ਭਾਈ ਸਾਹਿਬ ਨੂੰ, ਗੁਰਜੀਤ ਸਿੰਘ ਜੀ ਨੂੰ ਟਾਵਰ ਮੋਰਚੇ 'ਤੇ ਇੱਕ ਸਾਲ ਹੋ ਜੂਗਾ। ਸਾਲ ਹੋਣ ਤੋਂ ਪਹਿਲਾਂ ਪਹਿਲਾਂ ਬਹੁਤ ਵਧੀਆ ਵੱਡਾ ਇਕੱਠ ਹੋ ਜੇ ਤਾਂ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਸੰਗਤ ਜੀ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਸਾਰੇ ਧਰਮਾਂ ਦਾ ਇੱਕ ਸਾਂਝਾ ਮੋਰਚਾ ਹੈ। ਇੱਕ ਤਰੀਕ ਨੂੰ ਇੱਕ ਹੋ ਕੇ ਜੇ ਸਾਰੇ ਆਪਾਂ ਆਵਾਜ਼ ਬੁਲੰਦ ਕਰੀਏ ਤੇ ਮੈਨੂੰ ਲੱਗਦਾ ਕਿ ਸਰਕਾਰ ਬਹੁਤ ਛੇਤੀ ਸਾਡਾ ਮਸਲਾ ਹੱਲ ਕਰ ਦੇਗੀ। ਮਸਲਾ ਲਗਭਗ ਹੱਲ ਹੋਣ ਦੇ ਨੇੜੇ ਪਿਆ। ਸਿਲੈਕਟ ਕਮੇਟੀ ਕੋਲ ਕੇਸ ਆ, ਪਰ ਸਿਲੈਕਟ ਕਮੇਟੀ ਸਾਨੂੰ ਬੜੇ ਭਰੇ ਮਨ ਨਾਲੇ ਗੱਲ ਕਹਿਣੀ ਪੈ ਰਹੀ ਹੈ ਕਿ ਬਹੁਤ ਲਾਪਰਵਾਹੀ ਦੇ ਨਾਲ ਕੰਮ ਹੋ ਰਿਹਾ ਹੈ। ਮਤਲਬ ਜਿੱਦਾਂ ਟਾਈਮ ਟਪਾਉਣ ਵਾਲੀ ਗੱਲ ਹੈ, ਜਿਹੜਾ ਕੰਮ ਦੋ ਦਿਨਾਂ ਦੇ ਵਿੱਚ ਹੋ ਸਕਦਾ ਉਹਨੂੰ ਦੋ ਮਹੀਨਿਆਂ 'ਚ ਵੀ ਕੰਪਲੀਟ ਨਹੀਂ ਕੀਤਾ ਜਾ ਰਿਹਾ। ਸੋ ਇੱਕ ਬੜੀ ਦੁਖਦਾਈ ਗੱਲ ਹੈ ਤੇ ਇਸ ਗੱਲ ਨੂੰ ਲੈ ਕੇ ਅਸੀਂ ਇਹ ਜਿਹੜੀ ਵਿਸ਼ੇਸ਼ ਇਕੱਤਰਤਾ ਉਹਦੇ ਵਿੱਚ ਆਪਾਂ ਸਾਰੇ ਇਸ ਗੱਲ ਦੀ ਮੰਗ ਕਰੀਏ ਵੀ ਸਾਨੂੰ ਚਾਹੀਦਾ ਤੇ ਦਿਓ ਸਾਨੂੰ। ਗੱਲਾਂ ਤਾਂ ਦੋ ਹੀ ਨੇ ਵੀ ਸਾਨੂੰ ਚਾਹੀਦਾ ਤੇ ਤੁਸੀਂ ਦੇਣਾ, ਤੁਹਾਡੇ ਕੋਲ ਪਿਆ ਵਾ ਤੇ ਇਹਨੂੰ ਦਿਓ। ਇਹਦੇ 'ਚ ਰਿੜਕਣ ਵਾਲੀ ਤਾਂ ਕੋਈ ਐਸੀ ਗੱਲ ਨਹੀਂ, ਤੇ ਰਿੜਕਦਿਆਂ ਤਾਂ ਦਸ ਸਾਲ ਲੰਘ ਗਏ ਨੇ। ਆ ਜਿਹੜੀ ਹੁਣੇ ਬਾਬਾ ਜੀ ਨੇ ਗੱਲ ਕੀਤੀ ਹੈ, ਬਾਰਾਂ ਅਕਤੂਬਰ ਦੀ ਤਰੀਕ ਪਤਾ ਕਿਹੜੀ ਹੈ? ਸੱਚੇ ਪਾਤਸ਼ਾਹ ਸਾਨੂੰ ਮਾਫ ਕਰੇ, ਸਾਨੂੰ ਇਹ ਗੱਲਾਂ ਬਾਰ-ਬਾਰ ਕਹਿਣੀਆਂ ਪੈਂਦੀਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਸੀ ਦੁਸ਼ਟਾਂ ਨੇ। ਉਹ ਅਜੇ ਵੀ ਤੁਹਾਨੂੰ ਦਸ ਸਾਲਾਂ ਬਾਅਦ ਵੀ ਕਾਨੂੰਨ ਬਣਾਉਣ 'ਚ ਜੇ ਸ਼ਰਮ ਆਉਂਦੀ ਹੈ ਜਾਂ ਤੁਹਾਨੂੰ ਕੋਈ ਹਿਚਕਚਾਹਟ ਹੈ, ਤੇ ਮੈਂ ਸਮਝਦਾ ਕਿ ਤੁਹਾਨੂੰ ਸੋਚਣਾ ਚਾਹੀਦਾ ਕਿ ਇਸੇ ਗੁਰੂ ਕੋਲੋਂ, ਇਸੇ ਰੱਬ ਕੋਲੋਂ ਕਿਸੇ ਨੇ ਕੱਲ ਵੀ ਬਾਬਾ ਜੀ ਗੱਲ ਬੜੀ ਸੋਹਣੀ ਕੀਤੀ ਇੱਥੇ ਸਾਡੇ ਜਿਹੜੇ ਆਏ ਸੀ ਮਹਿਮਾਨ, ਉਹ ਕਹਿੰਦੇ ਕਿ ਜਿਹੜਾ ਵੀ ਕੋਈ ਐਮ ਐਲ ਏ ਆ ਉਹ ਕਿਸੇ ਨਾ ਕਿਸੇ ਧਰਮ ਨੂੰ ਤਾਂ ਮੰਨਦਾ ਹੈ, ਤੇ ਆਪਣੇ ਉਸ ਧਰਮ ਗ੍ਰੰਥ ਦੇ ਅੱਗੇ ਅਰਦਾਸ ਕੀਤੀ ਹੋਣੀ ਕਿ ਬਾਬਾ ਮੈਨੂੰ ਐਮ ਐਲ ਏ ਬਣਾ ਦੇ।
ਹਾਂਜੀ, ਬਿਲਕੁਲ ਜੀ।
ਅੱਜ ਉਸ ਐਮ ਐਲ ਏ ਨੂੰ ਜੇ ਰੱਬ ਨੇ ਕਿ ਸ਼ਕਤੀ ਦੇ ਦਿੱਤੀ ਵੀ ਤੂੰ ਕਾਨੂੰਨ ਬਣਾ ਦੇ, ਤੇ ਫਿਰ ਸਾਨੂੰ ਸ਼ਰਮ ਕਿਹੜੀ ਗੱਲ ਦੀ ਹੈ, ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਏ। ਸੋ ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਹੁਮ ਹੁਮਾ ਕੇ ਪਹੁੰਚਿਓ ਇੱਕ ਤਰੀਕ ਨੂੰ। ਤੇ ਇੱਕ ਬੜਾ ਮਿੱਠਾ ਜਿਹਾ, ਇੱਕ ਪਿਆਰਾ ਜਿਹਾ, ਜਿੱਦਾਂ ਆਪਣੇ ਦੋਸਤੀ ਚ ਹੁੰਦਾ ਨਾ ਕਿ ਕਿਸੇ ਨੂੰ ਉਹ ਵੀ ਗੱਲ ਵੀ ਕਹਿ ਜਾਣੀ, ਤੇ ਕੱਲ ਰਾਣਾ ਜੀ ਕਹਿੰਦੇ ਵੇਖ ਲਿਓ ਸਾਡੇ ਸਨਾਤਨ ਵਾਲੇ ਵੱਧ ਗਿਣਤੀ ਚ ਆਉਣੇ ਆ।
ਹਾਂਜੀ ਹਾਂਜੀ, ਸੱਤ ਹੈ ਜੀ।
ਸੋ ਇਹ ਕਿਉਂ ਗੁਰਾਇਆ ਸਾਹਿਬ ਤੁਸੀਂ ਵੀ ਨਾਲ ਸਾਰੇ ਆਪਾਂ ਇੱਥੇ ਸੀ ਨਾ, ਹਨਾ, ਝੰਜੋੜਨ ਵਾਲੀ ਗੱਲ ਹੈ ਹਨਾ, ਉਹ ਸਾਨੂੰ ਝੰਜੋੜ ਕੇ ਗਏ ਨੇ।
ਠੀਕ ਹੈ ਜੀ।
ਤੇ ਹੁਣ ਭਾਈ ਪੰਜਾਬੀਓ ਗੁਰੂ ਕੇ ਸਿੱਖੋ, ਇਹ ਹੁਣ ਤੁਸੀਂ ਸੋ ਹੁਮ ਹੁਮਾ ਕੇ ਪਹੁੰਚੋ ਤਗੜੇ ਹੋ ਕੇ, ਤੇ ਇਹ ਕਾਨੂੰਨ ਪੰਜਾਬ 'ਚ ਲਾਗੂ ਹੋ ਜਾਏ। ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।